A B C news ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ rajnish karkra ਅੱਜ ਤੁਹਾਨੂੰ hello Docter ਸ਼ੋਅ ਦੇ ਵਿੱਚ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ eckotech ਥੈਰੇਪੀ ਦੇ ਕਰਮਦਾਤਾ ਤੇ ਰਾਮਪੁਰਾ ਫੂਲ ਦਾ ਨਾਮ ਦੇਸ਼ ਵਿਦੇਸ਼ ਵਿੱਚ ਮਸ਼ਹੂਰ ਕਰਨ ਵਾਲੇ ਡਾਕਟਰ Gulshan Kohli ਜੀ ਨਾਲ, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਉਹ ਆਪਣੀ ਥੈਰੇਪੀ ਨਾਲ ਅਨੇਕਾਂ ਹੀ ਬਿਮਾਰੀਆਂ ਦਾ ਰਾਮਬਾਣ ਇਲਾਜ ਕਰਦੇ ਹਨ। ਤਾਂ ਆਓ ਕਰਦੇ ਹਾਂ ਇਸ ਪ੍ਰਤੀ ਗੱਲਬਾਤ ਤੇ ਅੱਜ ਦੇ ਇਸ ਸ਼ੋਅ ਦੇ ਵਿੱਚ ਵਿਸ਼ੇਸ਼ ਤੌਰ ਤੇ ਸਰਵਾਈਕਲ ਸੰਬੰਧੀ ਕਰਾਂਗੇ ਗੱਲਬਾਤ ਡਾਕਟਰ Gulshan Kohli ਜੀ ਨਾਲ। ਤਾਂ ਕਰੀਏ ਸਵਾਗਤ ਡਾਕਟਰ Gulshan Kohli ਜੀ ਦਾ। Gulshan Kohli ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਪਹਿਲਾਂ ਤਾਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਵੀ ਜਿਹੜੀ ਇਹ ਤੁਸੀਂ eckotech ਥੈਰੇਪੀ ਇਹ ਹੈ ਕੀ ਹੈ?
ਥੈਰੇਪੀ ਬਾਡੀ ਦੇ ਵਿੱਚ ਐਨਰਜੀ ਬੂਸਟ ਕਰਨ ਦਾ ਸਭ ਤੋਂ ਸੌਖਾ ਤੇ ਵਧੀਆ ਤਰੀਕਾ ਹੈ। ਬਾਡੀ ਦੇ ਵਿੱਚ ਐਨਰਜੀ ਪੈਦਾ ਕਰਕੇ, ਬਾਡੀ ਦੇ ਵਿੱਚ ਐਨਰਜੀ ਬੂਸਟ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਜਿਹੜੀ ਤੁਹਾਡੀ ਤਕਲੀਫ ਹੈ, ਦਰਦ ਹੈ, ਪੁਰਾਣੀ ਬਿਮਾਰੀ ਹੈ, ਉਹਨੂੰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਕਵਰ ਕਰ ਸਕਦੇ ਹੋ, ਤੰਦਰੁਸਤ ਹੋ ਸਕਦੇ ਹੋ। ਸ਼ਰਤ ਇਹ ਹੈ ਵੀ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਨੂੰ ਤੁਸੀਂ ਘਰੇ ਇੰਨ ਬਿਨ ਲਾਗੂ ਕਰੋ, ਸਮਝੋ, ਆਪਣਾ ਇਲਾਜ ਆਪ ਕਰੋ। ਜਾਣਕਾਰੀ ਲੈਣ ਤੋਂ ਬਾਅਦ ਜੇ ਤੁਸੀਂ ਉਹਨੂੰ ਤਕਨੀਕ ਨੂੰ ਵੀ ਫਿਰ ਗਲਤ ਵਰਤੋਂ ਕਰਦੇ ਆ, ਉਸ ਚੀਜ਼ ਦਾ ਕੋਈ ਹੱਲ ਨਹੀਂ। ਸਾਵਧਾਨ ਹੋਣਾ, ਧਿਆਨ ਰੱਖਣਾ, ਜਾਣਕਾਰੀ ਲੈ ਕੇ ਇਲਾਜ ਕਰਨਾ ਹੀ ਇੱਕ ਤੰਦਰੁਸਤ ਜੀਵਨ ਹੈ ਜਿਹੜਾ ਉਹਦੇ ਨਾਲ ਜਿਉਇਆ ਜਾ ਸਕਦਾ।
ਅੱਜ ਤੱਕ ਅਸੀਂ ਸੁਣਿਆ ਵੀ ਜਿਹੜੇ ਉਹਨੂੰ ਮਾਲਸ਼ ਕਰਾਓ ਤੁਹਾਡੇ ਅੰਗ ਪੈਰ ਖੁੱਲਣਗੇ, ਉਹ ਮਾਲਸ਼ ਕਰਾਉਣੇ ਆ ਜ਼ੋਰ ਜ਼ੋਰ ਨਾਲ। ਇੱਕ ਪਾਸੇ ਤਾਂ ਇੰਨੀ ਜ਼ੋਰ ਨਾਲ ਮਾਲਸ਼ ਕਰਾਉਣ ਨੂੰ ਕਹਿੰਦੇ ਇਲਾਜ ਕਰਾਇਆ, ਇੱਕ ਤੁਸੀਂ ਕਹਿ ਰਹੇ ਹੋ ਵੀ ਸਿਰਫ ਟੱਚ ਕਰਨ ਨਾਲ।
ਮਾਲਸ਼ ਦੀ ਜਿਹੜੀ ਵਿਆਖਿਆ ਹੈ, ਮੈਂ ਤਾਂ ਤਕਰੀਬਨ ਹਰ ਆਏ ਪਰਸਨ ਨੂੰ ਸਮਝਾਉਣਾ ਹੁੰਦਾ ਹੈ, ਦੱਸਦਾ ਹੁੰਦਾ ਹੈ ਵੀ ਇੱਕ ਮਾਲਸ਼ ਦਾ ਮਤਲਬ ਹੈ ਵੀ ਇੱਕ ਸਵੀਟ ਭੋਜਨ ਸਪੂਨ, ਇੱਕ ਮਿੱਠਾ ਜ਼ਹਿਰ ਦਾ ਚਮਚ ਤੁਹਾਡੇ ਅੰਦਰ ਚਲਿਆ ਗਿਆ। ਮਸਾਜ ਨਾਲ ਮਾਸਪੇਸ਼ੀਆਂ ਦਾ, ਨਾੜੀਆਂ ਦਾ, ਬੋਨ ਦਾ, ਜੁਆਇੰਟ ਦਾ ਇੰਨਾ ਕੁ ਖਤਰਨਾਕ ਨੁਕਸਾਨ ਹੈ ਕਿ ਉਹਦਾ ਪੂਰੇ ਵਰਲਡ 'ਚ, ਪੂਰੀ ਦੁਨੀਆ 'ਤੇ ਉਹਦਾ ਕੋਈ ਟ੍ਰੀਟਮੈਂਟ ਨਹੀਂ। ਜੇ ਤੁਸੀਂ ਮਸਲ ਕਰਕੇ, ਮਾਲਿਸ਼ ਕਰਕੇ, ਰਗੜਾ ਲਵਾ ਕੇ ਤੰਦਰੁਸਤ ਹੋਣਾ ਚਾਹੁੰਦੇ ਹੋ, ਇਹ ਕਦੇ ਨਹੀਂ ਹੋ ਸਕਦਾ। ਮਸਾਜ ਮੀਨਸ ਕੁਛ ਮਿੰਟਾਂ ਦੀ, ਅੱਧੇ ਘੰਟੇ ਦੀ, ਚਾਲੀ ਮਿੰਟਾਂ ਦੀ ਸਕੂਨ ਹੈ, ਮਨ ਦਾ ਸਕੂਨ ਹੈ, ਇਸ ਤੋਂ ਵੱਧ ਕੁਛ ਵੀ ਨਹੀਂ। ਜੇ ਤੁਸੀਂ ਮਸਾਜ ਕਰਾਉਂਦੇ ਹੋ ਤਾਂ ਤੁਹਾਨੂੰ ਉਸ ਤੋਂ ਅਗਲੇ ਦਿਨ ਹੋਰ ਜ਼ਿਆਦਾ ਪਾਵਰ ਨਾਲ ਤੁਹਾਡਾ ਮਨ ਕਰਦਾ ਵੀ ਅਸੀਂ ਕਰਾਈਏ। ਉਹ ਮਸਾਜ ਇੱਕ ਦਿਨ ਜਾਨਲੇਵਾ ਵੀ ਸਿੱਧ ਹੋ ਜਾਂਦੀ ਹੈ। ਅਸੀਂ ਅਨੇਕਾਂ ਰੋਗ ਦੇਖੇ ਨੇ, ਮਰੀਜ਼ ਦੇਖੇ ਨੇ ਜਿਹੜੇ ਮਸਾਜ ਕਰਾਉਂਦੇ ਕਰਾਉਂਦੇ ਨਕਾਰਾ ਹੋ ਗਏ, ਬੇਕਾਰ ਹੋ ਗਏ ਤੇ ਉਹ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਨਾ ਜਿਉਂਦਿਆਂ 'ਚ ਹੈ, ਨਾ ਉਹਨਾਂ ਦੀ ਮਰਦਿਆਂ 'ਚ ਹੈ।
ਵੈਸੇ ਤਾਂ ਸੁ- ਸੁਣਿਆ ਗਿਆ ਵੀ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਦੇ ਹੋ, ਪਰ ਅੱਜ ਸਾਡੇ ਦਰਸ਼ਕ ਵਿਸ਼ੇਸ਼ ਤੌਰ ਤੇ ਜਾਣਨਾ ਚਾਹੁੰਦੇ ਇੱਕ ਬਿਮਾਰੀ ਹੈ ਸਰਵਾਈਕਲ, ਜਿਹੜੀ ਕਿ ਦਿਨ ਬ ਦਿਨ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ।
ਹਾਂਜੀ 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 ਹਾਂਜੀ
ਇਹਦੇ ਬਾਰੇ ਕੀ ਜਾਣਨਾ ਪਾਓ ਵੀ ਇਹ ਸਰਵਾਈਕਲ ਹੈ ਕੀ ਹੈ?
ਸਰਵਾਈਕਲ ਸਾਡੀ ਜਿਹੜੀ ਸਪਾਈਨ ਹੈ, ਰੀੜ੍ਹ ਦੀ ਹੱਡੀ ਦੇ ਜਿਹੜੇ ਉੱਪਰਲੇ ਸੱਤ ਮਣਕੇ ਹੈ, ਇਹਨਾਂ ਤੇ ਜਦੋਂ ਗਲਤ ਤਰੀਕੇ ਦੇ ਨਾਲ ਪ੍ਰੈਸ਼ਰ ਪੈਂਦਾ ਹੈ ਤਾਂ ਉਹਨਾਂ ਚੋਂ ਮਣਕਿਆਂ ਤੇ ਪ੍ਰੈਸ਼ਰ ਪੈਣ ਦੇ ਨਾਲ ਕੋਈ ਨਰਵ ਅੰਡਰ ਪ੍ਰੈਸ਼ਰ ਹੋ ਜਾਂਦੀ ਹੈ, ਤਾਂ ਉਹਨੂੰ ਅਸੀਂ ਸਰਵਾਈਕਲ ਕਹਿੰਦੇ ਹਾਂ। ਸਰਵਾਈਕਲ ਹੋਣ ਦੇ ਅਨੇਕਾਂ ਕਾਰਨ ਨੇ। ਅੱਜ ਕੱਲ੍ਹ ਤਾਂ ਜਿਹੜਾ ਸਰਵਾਈਕਲ ਦਾ ਮੁੱਖ ਕਾਰਨ ਹੈ ਉਹ ਮੋਬਾਈਲ ਹੀ ਹੈ। ਜ਼ਿਆਦਾ ਮੋਬਾਈਲ ਨੂੰ ਨੀਵੀਂ ਪਾ ਕੇ ਦੇਖਣਾ, ਲੱਗੇ ਰਹਿਣਾ, ਨਰਵ ਉਂਗਲ ਨੂੰ, ਫਿੰਗਰ ਨੂੰ ਵਾਰੀ-ਵਾਰੀ ਟੱਚ ਕਰੀ ਜਾਣਾ। ਉਹ ਦੂਸਰਾ ਕਾਰਨ ਹੈ ਸਿਰਹਾਣਾ ਉੱਚਾ ਕਰਕੇ ਪੈਣਾ। ਤੀਸਰਾ ਕਾਰਨ ਹੈ ਸਾਡੇ ਪੈਣ ਦਾ ਤਰੀਕਾ ਸਹੀ ਨਾ ਹੋਣਾ। ਚੌਥਾ ਕਾਰਨ ਹੈ ਇੱਕੋ ਤਰੀਕੇ ਨਾਲ ਬੈਠ ਕੇ ਜੌਬ ਕਰਨੀ, ਕੰਪਿਊਟਰ ਤੇ ਕੰਮ ਕਰਨਾ ਜਾਂ ਵਰਕ ਕੰਮ ਕਰਨਾ ਜਾਂ ਲਿਖਤੀ ਕੰਮ ਕਰਨਾ। ਇਹ ਜਿਹੇ ਅਨੇਕਾਂ ਕਾਰਨ ਨੇ ਜਿਨ ਜਿਹਨੂੰ ਸਰਵਾਈਕਲ ਦੇ ਜਨਮਦਾਤਾ ਨੇ।
ਇਹ ਸਰਵਾਈਕਲ ਸੁਣਿਆ ਵੀ ਇਹਦਾ ਦਰਦ ਗਰਦਨ ਤੋਂ ਚੱਲ ਕੇ ਬਾਂਹ ਦੇ ਵਿੱਚ ਆ ਜਾਂਦਾ, ਉਸ ਤੋਂ ਬਾਅਦ ਬਹੁਤ ਬੁਰੀ ਤਰ੍ਹਾਂ ਬੰਦਾ ਤੜਫਦਾ ਇਹਦੇ ਨਾਲ।
ਹਾਂਜੀ ਹਾਂਜੀ।
ਇਹ ਅ, ਇੱਕ ਬਾਂਹ ਦੇ ਵਿੱਚ ਆਉਂਦਾ, ਦੂਜੀ ਬਾਂਹ 'ਚ ਕਿਉਂ ਨਹੀਂ ਜਾਂਦਾ? ਜੇ ਨਰਵਸ ਦਬਦੀ ਹੈ ਤਾਂ ਫਿਰ ਦੋਨਾਂ 'ਚ?
ਨਹੀਂ ਨਹੀਂ, ਜਿਸ ਸਾਈਡ ਵਾਲੀ ਨਰਵ ਦਾਬ ਚ ਆਉਂਦੀ ਹੈ ਉਸੇ ਸਾਈਡ ਤੇ ਦਰਦ ਹੁੰਦਾ ਹੈ। ਸਰਵਾਈਕਲ ਬਾਰੇ ਇੱਕ ਹੋਰ ਤੁਹਾਨੂੰ ਜਾਣਕਾਰੀ ਦੇ ਦਿਆਂ ਜੋ ਤੁਹਾਡੇ ਬੜੀ ਲਾਹੇਵੰਦ ਤੇ ਕੰਮ ਆਏਗੀ। ਸਰਵਾਈਕਲ ਦੇ ਸਿੰਪਟਮ ਤੇ ਪੇਟ ਰੋਗ ਦੇ ਸਿੰਪਟਮ ਕਈ ਵਾਰੀ ਇੱਕੋ ਜਿਹੇ ਹੁੰਦੇ ਨੇ। ਪੇਟ ਗੈਸ ਬਣਨ ਨਾਲ ਵੀ ਸਰਵਾਈਕਲ ਵਰਗੇ ਲੱਛਣ ਦਿਖਾਈ ਦਿੰਦੇ ਨੇ ਤੇ ਕਈ ਵਾਰੀ ਸਰਵਾਈਕਲ ਨਹੀਂ ਹੁੰਦੀ, ਪੇਟ ਦੀ ਸਮੱਸਿਆ ਹੁੰਦੀ ਹੈ, ਬਾਜੂ ਦੀ ਸਮੱਸਿਆ ਹੁੰਦੀ ਹੈ। ਉਹ ਜਿਸ ਅੰਗ 'ਚ ਖੜ ਜਾਂਦੀ ਹੈ ਤਾਂ ਉਹ ਗਰਦਨ 'ਚ ਰੁਕ ਗਈ, ਸ਼ੋਲਡਰ 'ਚ ਰੁਕ ਗਈ, ਤਾਂ ਅਸੀਂ ਉਹਨੂੰ ਸਰਵਾਈਕਲ ਮੰਨ ਲੈਂਦੇ ਹਾਂ ਜਾਂ ਸਾਨੂੰ ਕੁਝ ਲੋਕ ਸਰਵਾਈਕਲ ਕਹਿ ਦਿੰਦੇ ਆ। ਸਰਵਾਈਕਲ ਹੁੰਦੀ ਨਹੀਂ, ਇਲਾਜ ਸਰਵਾਈਕਲ ਦਾ ਕਰਾਉਂਦੇ ਰਹਿੰਦੇ ਆ। ਜੇ ਕਦੇ ਮਸਾਜ ਕਰਾ ਲਈ, ਕਿਸੇ ਹੋਰ ਐਕਸਰਸਾਈਜ਼ ਕਰ ਲਈ, ਤਾਂ ਉਹਦੇ ਨਾਲ ਸਾਡੇ ਜਿਹੜੇ ਮਸਲ ਵੀ ਹੈ, ਮਾਸਪੇਸ਼ੀਆਂ ਵੀ ਹੈ, ਨਾੜੀਆਂ ਹੈ, ਜਿਹੜੇ ਜੁਆਇੰਟ ਹੈ, ਬੋਨ ਹੈ, ਉਹ ਵੀ ਵੀਕ ਹੋ ਜਾਂਦੇ ਆ ਤੇ ਜਿਸ ਕਾਰਨ ਆਮ ਹੀ ਸੁਣਿਆ ਜਾਂਦਾ ਹੈ ਕਿ ਸਾਨੂੰ ਤਾਂ ਸਰਵਾਈਕਲ ਬਹੁਤ ਪੁਰਾਣੀ ਹੈ। ਸਰਵਾਈਕਲ ਬਹੁਤ ਪੁਰਾਣੀ ਹੋਣ ਦਾ ਕੋਈ ਮਤਲਬ ਹੀ ਨਹੀਂ, ਕੋਈ ਸਮੱਸਿਆ ਹੀ ਨਹੀਂ। ਜੇ ਸਰਵਾਈਕਲ ਹੈ ਤੇ ਸਰਵਾਈਕਲ ਦਾ ਇਲਾਜ ਵੀ ਸਿਰਫ ਦੋ ਮਿੰਟਾਂ 'ਚ ਹੋ ਜਾਂਦਾ ਹੈ, ਦੋ ਮਿੰਟਾਂ ਤੋਂ ਪਹਿਲਾਂ ਹੋ ਜਾਂਦਾ ਹੈ। ਸ਼ਰਤ ਇਹ ਹੈ ਵੀ ਉਸ ਪ੍ਰਤੀ ਸਾਵਧਾਨ ਹੋਣਾ, ਘਰੇ ਜਾ ਕੇ ਧਿਆਨ ਰੱਖਣਾ, ਖਾਣ ਪੀਣ ਦਾ ਧਿਆਨ ਰੱਖਣਾ, ਇਹ ਵੀ ਅਤੀ ਜ਼ਰੂਰੀ ਹੈ। ਸਾਨੂੰ ਚੱਕਰ ਆਉਂਦੇ ਨੇ, ਸਾਡੀ ਬਾਂਹ 'ਚ ਦਰਦ ਹੈ, ਸਾਡੀ ਗਰਦਨ 'ਚ ਦਰਦ ਹੈ, ਸਾਨੂੰ ਪਹਿਲਾਂ ਇਸ ਗੱਲ ਤੇ ਵੀ ਵਿਚਾਰ ਕਰਨਾ ਪਊ, ਇਸ ਗੱਲ ਦੀ ਵੀ ਜਾਣਕਾਰੀ ਲੈਣੀ ਪਊ ਕਿ ਕੀ ਸਰਵਾਈਕਲ ਕਰਕੇ ਹੈ ਜਾਂ ਪੇਟ ਗੈਸ ਕਰਕੇ ਹੈ।
ਇਹ ਮੇਰੇ ਆਮ ਬੰਦੇ ਨੂੰ ਕਿਵੇਂ ਪਤਾ ਲੱਗੂ ਵੀ ਇਹ ਗੈਸ ਕਰਕੇ ਹੈ ਜਾਂ ਸਰਵਾਈਕਲ ਹੋਇਆ? ਕੋਈ ਇਹਦਾ ਟੈਸਟ ਵਗੈਰਾ ਹੁੰਦਾ ਇਸ ਚੀਜ਼ ਦਾ?
ਇਹਦਾ ਟੈਕਸ ਟੈਸਟਾਂ 'ਚ ਵੀ ਪਤਾ ਲੱਗ ਜਾਂਦਾ, ਪਰ ਜ਼ਿਆਦਾਤਰ ਇਹ ਹੈ ਵੀ ਜੇ ਸਾਨੂੰ ਤੁਹਾਨੂੰ ਗੈਸ ਹੈ, ਤੁਹਾਨੂੰ ਕਬਜ਼ ਹੈ, ਤੁਹਾਨੂੰ ਖਾਣ ਪੀਣ ਦੀ ਸਮੱਸਿਆ, ਤੁਹਾਡਾ ਲਿਵਰ ਫੈਟੀ ਹੈ, ਤਾਂ ਉਹਦਾ ਸਿੱਧਾ ਜਿਹਾ ਮਤਲਬ ਹੈ ਵੀ ਪਹਿਲਾਂ ਤੁਸੀਂ ਲਿਵਰ ਦਾ ਇਲਾਜ ਕਰੋ, ਪੇਟ ਦਾ ਇਲਾਜ ਕਰੋ।
ਦੂਸਰੀ ਗੱਲ ਇਹ ਹੈ ਵੀ ਜੇ ਸਾਡੀ ਗਰਦਨ 'ਚ ਦਰਦ ਰਹਿੰਦਾ ਹੈ, ਸਾਡੀ ਬਾਂਹ 'ਚ ਦਰਦ ਆਉਂਦਾ ਹੈ, ਤਾਂ ਉਹਦਾ ਕਾਰਨ ਇਹ ਹੈ ਵੀ ਸਾਡਾ ਉੱਠਣ ਬੈਠਣ ਦਾ ਤਰੀਕਾ ਗਲਤ ਹੈ। ਅਸੀਂ ਆਪਣੇ ਉਸ ਤਰੀਕੇ 'ਚ ਵੀ ਸੁਧਾਰ ਕੇ, ਆਪਣੀਆਂ ਆਦਤਾਂ ਵੀ ਸੁਧਾਰ ਕੇ, ਆਪਣੀ ਜੀਵਨ ਸ਼ੈਲੀ ਵੀ ਚੇਂਜ ਕਰੀਏ, ਤਾਂ ਸਰਵਾਈਕਲ ਜਿੱਥੇ ਮੈਂ ਕਹਿੰਦਾ ਵੀ ਦੋ ਮਿੰਟਾਂ 'ਚ ਠੀਕ ਹੁੰਦਾ, ਤੁਹਾਨੂੰ ਪਰਮਾਨੈਂਟ ਹੱਲ ਕਰਨ ਵਾਸਤੇ, ਵਧੀਆ ਹੱਲ ਕਰਨ ਵਾਸਤੇ, ਲਗਾਤਾਰ ਤੰਦਰੁਸਤ ਰਹਿਣ ਵਾਸਤੇ ਤਾਂ ਫਿਰ ਜਿਹੜੀਆਂ ਅਸੀਂ ਸਾਵਧਾਨੀਆਂ ਦੱਸਦੇ ਹਾਂ, ਉਹਨੂੰ ਘਰੇ ਵੀ ਲਾਗੂ ਕਰਨਾ ਪੈਂਦਾ।
ਜਿਸ ਵਿਅਕਤੀ ਨੂੰ ਸਰਵਾਈਕਲ ਹੋ ਗਿਆ, ਉਹ ਕਹਿੰਦੇ ਵੀ ਇਹਦੇ ਵਿੱਚ ਇੱਕ ਤਾਂ ਚੱਕਰ ਬਹੁਤ ਆਉਂਦੇ ਨੇ, ਵੀ ਬੰਦਾ ਜਦੋਂ ਆਪਣੀ ਜਗ੍ਹਾ ਤੋਂ ਉੱਠਦਾ ਉਹ ਚੱਕਰ ਖਾ ਕੇ ਡਿੱਗ ਪੈਂਦਾ।
ਹਾਂਜੀ।
ਦੂਸਰਾ ਵੀ ਜੇ ਤਾਂ ਉਹਨੂੰ ਬਾਂਹ ਸਿਰ ਤੇ ਰੱਖ ਕੇ ਤੁਰਨਾ ਪੈਂਦਾ ਜਾਂ ਫਿਰ ਉਹਨੂੰ ਬੈੱਡ ਰੈਸਟ ਹੀ ਕਰਨੀ ਪੈਂਦੀ ਹੈ।
ਸਰਵਾਈਕਲ ਦੇ ਸਿੰਪਟਮ ਕਈ ਰੋਗਾਂ ਨਾਲ ਮਿਲਦੇ ਨੇ। ਬੀਪੀ ਦਾ ਲੋ ਹੋਣਾ, ਉਹਦੇ ਨਾਲ ਵੀ ਚੱਕਰ ਆਉਂਦੇ ਆ। ਬੀਪੀ ਦੇ ਹਾਈ ਹੋਣ ਨਾਲ ਵੀ ਚੱਕਰ ਆਉਂਦੇ ਆ। ਗੈਸ ਜ਼ਿਆਦਾ ਬਣ ਜੇ, ਉਹਦੇ ਨਾਲ ਵੀ ਚੱਕਰ ਆਉਂਦੇ ਆ। ਕੋਈ ਟੈਨਸ਼ਨ ਦੇ ਮਰੀਜ਼ ਆ ਅਸੀਂ, ਉਹਦੇ ਨਾਲ ਵੀ ਚੱਕਰ ਆਉਂਦੇ ਆ। ਨਿਗਾਹ ਘੱਟ ਜੇ ਸਾਡੇ, ਉਹਦੇ ਨਾਲ ਵੀ ਚੱਕਰ ਆਉਂਦੇ ਆ। ਚੱਕਰ ਆਉਣੇ ਕੋਈ ਸਰਵਾਈਕਲ ਦੀ ਖਾਸ ਨਿਸ਼ਾਨੀ ਨਹੀਂ ਹੈ। ਸਾਨੂੰ ਜੇ ਅਸੀਂ ਸਰਵਾਈਕਲ ਦਾ ਟ੍ਰੀਟਮੈਂਟ ਕਰਨਾ ਹੈ ਤਾਂ ਸਰਵਾਈਕਲ ਪ੍ਰਤੀ ਸਾਨੂੰ ਪੂਰੇ ਤੌਰ ਤੇ ਜਾਣਕਾਰੀ ਹੋਵੇ, ਉਹਦੇ ਬਾਰੇ ਸਾਨੂੰ ਆਪ ਵੀ ਪਤਾ ਲੱਗੇ ਅਸੀਂ ਘਰੇ ਕਿਵੇਂ ਧਿਆਨ ਰੱਖ ਸਕਦੇ ਹਾਂ। ਸਰਵਾਈਕਲ ਐਕੂ ਟੱਚ ਥੈਰੇਪੀ 'ਚ ਕੋਈ ਸਮੱਸਿਆ ਨਹੀਂ, ਦੋ ਮਿੰਟਾਂ ਤੋਂ ਪਹਿਲਾਂ ਰਿਲੀਫ ਮਿਲ ਜਾਂਦੀ ਹੈ, ਤੁਰੰਤ ਪੇਸ਼ੈਂਟ ਨੂੰ ਰਾਹਤ ਮਿਲਦੀ ਹੈ। ਜਿਹੜੇ ਸਾਡੀ ਦਿੱਤੀ ਜਾਣਕਾਰੀ ਤੇ ਘਰੇ ਅਮਲ ਕਰਦੇ ਨੇ ਤਾਂ ਪਰਮਾਨੈਂਟ ਠੀਕ ਹੋ ਜਾਂਦੇ ਨੇ।
ਜਿਹੜਾ ਤੁਸੀਂ ਕਹਤਾ ਹੁਣ ਮੰਨ ਲਓ ਜਿਹੜੇ ਆਪਣੇ ਏਰੀਆ ਦੇ ਨੇੜੇ ਆ ਉਹ ਤਾਂ ਤੁਹਾਡੇ ਕੋਲੇ ਆ ਜਾਣਗੇ, ਜਿਹੜੇ ਦੂਰ ਦਰਾਡੇ ਬੈਠੇ ਹੈ ਉਹ ਇਸ ਦਾ ਇਲਾਜ ਕਿਵੇਂ ਕਰਨਗੇ?
ਹਾਂਜੀ। ਜਿਹੜੇ ਦੂਰ ਦਰਾਡੇ ਸਾਡੇ ਦੋਸਤ ਮਿੱਤਰ ਭੈਣ ਭਰਾ ਨੇ, ਚਾਹੇ ਸਾਡੇ ਕੋਲ ਦੂਸਰੀਆਂ ਕੰਟਰੀਆਂ ਤੋਂ, ਬਾਹਰਲੀਆਂ ਕੰਟਰੀਆਂ ਤੋਂ ਵੀ ਲੋਕ ਟ੍ਰੀਟਮੈਂਟ ਕਰਵਾਉਂਦੇ ਨੇ, ਅਸੀਂ ਵੀਡੀਓ ਕਾਲ ਤੇ ਹੀ ਉਹਨਾਂ ਨੂੰ ਸਮਝਾ ਦਿੰਦੇ ਹਾਂ, ਜਾਣਕਾਰੀ ਦੇ ਦਿੰਦੇ ਹਾਂ। ਪਹਿਲਾਂ ਉਹਨਾਂ ਦੇ ਰੋਗ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦੀ ਜਿਹੜੀ ਬੈਕਗਰਾਉਂਡ ਆ ਉਹ ਕੀ ਹੈ, ਰੋਗ ਹੋਣ ਦਾ ਕਾਰਨ ਕੀ ਹੈ। ਫਿਰ ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਹਾਂ ਜਾਂ ਤਾਂ ਭੋਜਨ ਦਵਾਈ ਦੀ ਤਰ੍ਹਾਂ ਖਾ ਲਓ, ਨਹੀਂ ਦਵਾਈਆਂ ਭੋਜਨ ਦੀ ਤਰ੍ਹਾਂ ਖਾਣੀਆਂ ਪੈਣਗੀਆਂ। ਜੇ ਪਰਮਾਨੈਂਟ ਤੰਦਰੁਸਤ ਹੋਣਾ ਚਾਹੁੰਦੇ ਹੋ, ਜੋ ਅਸੀਂ ਮਤਲਬ ਜਾਣਕਾਰੀ ਦੇਵਾਂਗੇ, ਜੋ ਪੁਆਇੰਟ ਨੂੰ ਟੱਚ ਕਰਨਾ ਹੈ, ਫਿੰਗਰ ਨੂੰ ਟੱਚ ਕਰਨਾ ਹੈ, ਗਰਦਨ ਨੂੰ ਟੱਚ ਕਰਨਾ ਹੈ, ਜਿਸ ਤਰ੍ਹਾਂ ਵੀ ਟੱਚ ਕਰਨਾ ਉਹ ਸਮਝਾ ਦਿੰਦੇ ਆ। ਤੇ ਪਲੱਸ ਅਸੀਂ ਚਾਹੁੰਦੇ ਹਾਂ ਵੀ ਆਪਣੇ ਡਾਕਟਰ ਆਪ ਬਣੋ।
ਜਿਵੇਂ ਤੁਸੀਂ ਦੱਸਿਆ ਵੀ ਹਿਸਟਰੀ ਹੋਣੀ ਚਾਹੀਦੀ ਹੈ, ਇਹ ਜਿਹੜਾ ਸਰਵਾਈਕਲ ਹੈ ਕੀ ਇਹ ਵੀ ਇੱਕ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੈ ਵੀ ਪਿਓ ਨੂੰ ਹੋਵੇ ਤਾਂ ਬਾਪ ਬੇਟੇ ਨੂੰ ਵੀ ਹੋਊਗਾ?
ਨਹੀਂ ਨਹੀਂ ਨਹੀਂ, ਸਰਵਾਈਕਲ ਦਾ ਇਹੋ ਜਿਹਾ ਕੁਛ ਨਹੀਂ। ਸਰਵਾਈਕਲ ਦਾ ਸਰ ਸਾਡੇ ਉੱਠਣ ਬੈਠਣ, ਖਾਣ ਪੀਣ, ਸਾਡੀ ਜੀਵਨ ਸ਼ੈਲੀ ਸਹੀ ਨਾ ਹੋਣ ਦਾ ਇੱਕ ਉਹ ਹੈ, ਜਿਹੜੇ ਅਸੀਂ ਆਪਣੀ ਜ਼ਿੰਦਗੀ 'ਚ ਨਿਘਾਰ ਕਰ ਰਹੇ ਹਾਂ। ਨਾ ਸਾਨੂੰ ਉੱਠਣ ਦਾ ਪਤਾ, ਨਾ ਬੈਠਣ ਦਾ ਪਤਾ, ਨਾ ਪੈਣ ਦਾ ਪਤਾ, ਨਾ ਖਾਣ ਦਾ ਪਤਾ, ਨਾ ਪੀਣ ਦਾ ਪਤਾ। ਸਾਨੂੰ ਪਤਾ ਹੀ ਨਹੀਂ ਸਾਡੇ ਸਰੀਰ ਵਾਸਤੇ ਕੀ ਚੰਗਾ ਹੈ ਜਾਂ ਕੀ ਮਾੜਾ। ਜੋ ਚਾਹੁੰਦਾ ਉਹ ਅਸੀਂ ਖਾਂਦੇ ਪੀਂਦੇ ਰਹਿੰਦੇ ਹਾਂ। ਤਾਂ ਜਦੋਂ ਲਿਵਰ ਦੀ ਸਮੱਸਿਆ ਆਉਂਦੀ ਹੈ ਜਾਂ ਸਪਾਈਨ ਤੇ ਪ੍ਰੈਸ਼ਰ ਪੈਂਦਾ ਉੱਪਰਲੇ ਮਣਕਿਆਂ ਤੇ, ਉਦੋਂ ਸਰਵਾਈਕਲ ਹੁੰਦਾ। ਤੇ ਸਰਵਾਈਕਲ ਕੋਈ ਸਮੱਸਿਆ ਨਹੀਂ, ਸਾਵਧਾਨ ਹੋਣਾ ਹੀ ਇਹਦੀ ਸਮੱਸਿਆ, ਜਾਣਕਾਰ ਹੋਣਾ ਹੀ ਸਮੱਸਿਆ ਦਾ ਹੱਲ ਹੈ। ਜੇ ਅਸੀਂ ਸਮੱਸਿਆ ਦਾ ਹੱਲ ਕਰਨਾ, ਜਾਣਕਾਰੀ ਲਵੋ, ਆਪਣਾ ਇਲਾਜ, ਆਪਣੇ ਪਰਿਵਾਰਾਂ ਦਾ ਇਲਾਜ ਆਪ ਕਰੋ ਤੇ ਪਰਮਾਨੈਂਟ ਹੱਲ ਜੇ ਚਾਹੁੰਦੇ ਹੋ ਤਾਂ ਇਹਨਾਂ ਜਾਣਕਾਰੀ ਨੂੰ ਆਪਣੇ ਆਪ ਤੇ ਪਰਿਵਾਰ ਤੇ ਲਾਗੂ ਕਰੋ।
ਜਿਹੜਾ ਸਰਵਾਈਕਲ ਆ, ਕਈ ਬਹੁਤ ਜ਼ਿਆਦਾ ਜਗ੍ਹਾ ਤੁਸੀਂ ਸੁਣਿਆ ਵੀ ਉਹਦਾ ਇਲਾਜ ਕਰਾ ਲਿੱਤਾ ਗਿਆ, ਪਰੰਤੂ ਦੁਬਾਰਾ ਫੇਰ ਉੱਠ ਖੜਾ ਹੁੰਦਾ। ਉਹ ਕਹਿੰਦੇ ਵੀ ਇਹ ਤਾਂ ਸਦਾ ਲਈ ਜੁੜੀ ਗਿਆ ਤੁਹਾਡਾ, ਜਿਵੇਂ ਕਈ ਬਿਮਾਰੀਆਂ ਜਿਵੇਂ ਟਾਈਫਾਇਡ ਕਹਿੰਦੇ ਹਰ ਸਾਲ ਹੁੰਦਾ, ਇਸ ਤਰ੍ਹਾਂ ਸਰਵਾਈਕਲ ਵੀ ਜਦੋਂ ਇੱਕ ਵਾਰੀ ਬੰਦੇ ਨੂੰ ਜਕੜਦੇ ਇਹ ਕਹਿੰਦੇ ਜਾਂਦਾ ਨਹੀਂ।
ਐਕਿਊ ਟੱਚ ਥੈਰੇਪੀ ਦੇ ਵਿੱਚ ਸਰਵਾਈਕਲ ਦਾ ਜਿਹੜਾ ਰਿਜ਼ਲਟ ਹੈ ਸਿਰਫ ਦੋ ਮਿੰਟਾਂ 'ਚ ਹੈ। ਐਕੂਪ੍ਰੈਸ਼ਰ ਦਾ, ਐਕੂ ਟੱਚ ਦੇ ਵਿੱਚ ਜਿਹੜਾ ਹੈਗਾ ਸਰਵਾਈਕਲ ਦਾ ਟ੍ਰੀਟਮੈਂਟ ਹੈ, ਉਹ ਅਸੀਂ ਕਹਿੰਦੇ ਹਾਂ ਵੀ ਸਾਵਧਾਨ ਹੋਵੋ। ਜੇ ਤੁਹਾਡੇ ਮਸਲ ਨਰਮ ਵੀਕ ਹੋ ਗਏ, ਜੇ ਤੁਹਾਡੀਆਂ ਮਾਸਪੇਸ਼ੀਆਂ ਵੀਕ ਹੋ ਗਈਆਂ, ਜੇ ਤੁਹਾਡੇ ਬੋਨ ਵੀਕ ਹੋ ਗਏ, ਜੇ ਤੁਹਾਡੀ ਨਰਵ ਵੀਕ ਹੋ ਗਈ, ਤਾਂ ਅਸੀਂ ਉਸ ਦਾ ਇਲਾਜ ਟ੍ਰੀਟਮੈਂਟ ਦਾ ਥੋੜਾ ਸਮਾਂ ਚੱਲ ਸਕਦਾ ਤਿੰਨ ਮਹੀਨੇ, ਚਾਰ ਮਹੀਨੇ, ਪਰ ਨਹੀਂ ਤਾਂ ਦੋ ਜਾਂ ਤਿੰਨ ਸੀਟਿੰਗਾਂ ਦੇ ਵਿੱਚ ਪਹਿਲੇ ਦਿਨ ਰਿਜ਼ਲਟ ਆ ਕੇ ਦੋ ਤਿੰਨ ਸੀਟਿੰਗਾਂ 'ਚ ਪੇਸ਼ੈਂਟ ਠੀਕ ਹੋ ਜਾਂਦਾ। ਉਹ ਪਰਮਾਨੈਂਟ ਠੀਕ ਰਹਿੰਦੇ ਨੇ ਜਿਹੜੇ ਇਹਨਾਂ ਗੱਲਾਂ ਨੂੰ ਘਰੇ ਲਾਗੂ ਕਰਦੇ ਨੇ।
ਲਾਗੂ ਕਰਨ ਵਿੱਚ ਮੰਨ ਲਓ ਇੱਕ ਤਾਂ ਹੋ ਗਿਆ ਦਵਾਈ ਪਰਮਾਨੈਂਟ ਲੈਣੀ, ਜਿਹੜੇ ਹੁਣ ਭੋਜਨ ਦੇ ਵਿੱਚ ਤੁਸੀਂ ਕਹਿੰਦੇ ਵੀ ਦਵਾ ਨਹੀਂ ਦਵਾਈਆਂ ਲੈਣੇ, ਦਵਾਈਆਂ ਤਰ੍ਹਾਂ ਲੈਣਾ ਪੜੇਗਾ, ਵੀ ਉਹ ਭੋਜਨ ਦੇ ਵਿੱਚ ਕੀ ਪਰਹੇਜ਼ ਕਰਨੇ ਚਾਹੀਦੇ ਵੀ ਗਾਹਾਂ ਨੂੰ ਇਹ ਗੈਸ ਨਾ ਪੈਦਾ ਹੋਵੇ ਜਾਂ ਹੋਰ ਜਿਹੜੀ ਚੀਜ਼ ਹੈ?
ਜਿਸ ਇਹ ਤੁਹਾਡਾ ਬਹੁਤ ਵਧੀਆ ਸਵਾਲ ਹੈ। ਸਰਵਾਈਕਲ ਨੂੰ ਆਮ ਦੁਨੀਆ ਨਾਮੁਰਾਦ ਬਿਮਾਰੀ ਮੰਨਦੀ ਹੈ। ਉਹਦਾ ਕਾਰਨ ਇਹ ਹੈ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਟ੍ਰੀਟਮੈਂਟ ਨਹੀਂ ਮਿਲਦਾ, ਜਾਂ ਉਹ ਟ੍ਰੀਟਮੈਂਟ ਲਗਾਤਾਰ ਕਰਾਉਣਾ ਨਹੀਂ ਚਾਹੁੰਦੇ। ਉਹ ਥੋੜ੍ਹੇ ਜਿਹੇ ਠੀਕ ਹੁੰਦੇ ਨੇ, ਫਿਰ ਥੋੜ੍ਹੀ ਜਿਹੀ ਬੇਧਿਆਨੀ ਕਰ ਦਿੰਦੇ ਨੇ। ਸਰਵਾਈਕਲ ਵਾਸਤੇ ਹੈ ਵੀ ਪਹਿਲਾਂ ਤਾਂ ਮੋਬਾਈਲ ਦੀ ਵਰਤੋਂ ਘੱਟ ਕਰੋ। ਸਿਰਹਾਣਾ ਜੇ ਲੈਣਾ ਤਾਂ ਸਿੱਧੇ ਪੈਣ ਵੇਲੇ ਨਹੀਂ ਲੈਣਾ। ਜਦੋਂ ਅਸੀਂ ਕਰਵਟ ਲੈ ਕੇ ਪੈਣਾ ਤਾਂ ਉਦੋਂ ਅਸੀਂ ਬਾਜੂ ਦਾ ਸਿਰਹਾਣਾ ਨਹੀਂ ਲੈਣਾ, ਉਦੋਂ ਸਿਰਹਾਣਾ ਲੈਣਾ, ਤਾਂ ਕਿ ਜਿਹੜਾ ਸਾਡਾ ਸਿਰ ਦਾ ਵਜਨ ਹੈ ਉਹ ਸਾਡੀਆਂ ਨਰਵ ਨੂੰ, ਸਾਡੇ ਸ਼ੋਲਡਰ ਤੇ ਪ੍ਰੈਸ਼ਰ ਨਾ ਪਾਵੇ, ਬੋਨ ਵਾਲੇ ਜੁਆਇੰਟ ਤੇ ਪ੍ਰੈਸ਼ਰ ਨਾ ਪਾਵੇ, ਬਾਜੂ ਵਾਲੀਆਂ ਜਿਹੜੀਆਂ ਸਾਡੀਆਂ ਨਾੜੀਆਂ ਉਹਨਾਂ ਤੇ ਪ੍ਰੈਸ਼ਰ ਨਾ ਪਾਵੇ। ਦੂਸਰੀ ਗੱਲ ਹੈ, ਜੇ ਤੁਹਾਨੂੰ ਗੈਸ ਦੀ ਵੀ ਨਾਲ ਸਮੱਸਿਆ ਹੈ ਤਾਂ ਲਿਵਰ ਫੰਕਸ਼ਨ ਨੂੰ ਸਹੀ ਕਰਨ ਵਾਸਤੇ ਅਸੀਂ ਭੋਜਨ 'ਚ ਸੁਧਾਰ ਕਰਨਾ ਜ਼ਰੂਰੀ ਹੈ, ਜਿਹਦੇ ਬਾਰੇ ਮੈਂ ਹਰ ਆਏ ਪੇਸ਼ੈਂਟ ਨੂੰ ਕਹਿੰਦਾ ਹੁੰਦਾ, ਜੇਕਰ ਵੀ ਤੁਸੀਂ ਤੰਦਰੁਸਤ ਹੋਣਾ ਚਾਹੁੰਦੇ ਹੋ, ਜੀਵਨ ਸ਼ੈਲੀ ਬਦਲਣੀ ਹੈ, ਖਾਣ ਪੀਣ ਬਦਲਣਾ ਹੈ, ਤਾਂ ਇੱਕ ਨਾਲ ਲਾਈਨ ਕਹਿੰਦਾ ਹੁੰਦਾ ਵੀ ਜਾਂ ਤਾਂ ਭੋਜਨ ਦਵਾਈ ਦੀ ਤਰ੍ਹਾਂ ਖਾ ਲਓ, ਨਹੀਂ ਦਵਾਈਆਂ ਭੋਜਨ ਦੀ ਤਰ੍ਹਾਂ ਖਾਣੀਆਂ ਪੈਣਗੀਆਂ। ਜਿਨ੍ਹਾਂ ਨੂੰ ਗੈਸ ਦੀ ਸਮੱਸਿਆ, ਜਿਨ੍ਹਾਂ ਨੂੰ ਜਲਨ ਹੁੰਦੀ ਹੈ, ਜਿਨ੍ਹਾਂ ਦੇ ਤੇਜ਼ਾਬ ਬਣਦਾ, ਤਾਂ ਉਹਨਾਂ ਵਾਸਤੇ ਹੈ ਵੀ ਤੁਸੀਂ ਇੱਕ ਮੋਟੇ ਸ਼ਬਦਾਂ 'ਚ ਸਮਝਾ ਦਿੰਦਾ ਵੀ ਜਿਸ ਬੀਜ ਨੂੰ ਸਾਡੀ ਜਾੜ ਨਹੀਂ ਚੱਬਦੀ, ਜਿਹੜਾ ਬੀਜ ਸਾਡੀ ਜਾੜ ਦੇ ਥੱਲੇ ਨਹੀਂ ਆਉਂਦਾ ਚੰਗੀ ਤਰ੍ਹਾਂ, ਉਸ ਨੂੰ ਸਾਡਾ ਲਿਵਰ ਅਸੈਪਟ ਨਹੀਂ ਕਰਦਾ। ਉਹਨਾਂ 'ਚ ਕੁਝ ਫਰੂਟ ਤੇ ਕੁਝ ਸਬਜ਼ੀਆਂ ਨੇ ਜਿਨ੍ਹਾਂ ਦੇ ਮੈਂ ਨਾਮ ਲੈ ਦਿੰਦਾ, ਤਾਂ ਤੁਸੀਂ ਉਸ ਵਾਸਤੇ ਅੱਗੇ ਧਿਆਨ ਰੱਖੋ। ਜਿਵੇਂ ਅਮਰੂਦ ਹੈ, ਅੰਗੂਰ ਹੈ, ਤਰਬੂਜ ਹੈ, ਕਰੇਲੇ ਹੈ, ਸ਼ਿਮਲਾ ਮਿਰਚ ਹੈ, ਹਰੀ ਮਿਰਚ ਹੈ, ਭਿੰਡੀ ਹੈ, ਬਤਾਊਂ ਹੈ, ਟਮਾਟਰ ਹੈ, ਖੀਰਾ ਹੈ, ਕੀਵੀ ਹੈ ਜਾਂ ਚਿੱਬੜਾਂ ਦੀ ਚਟਨੀ। ਇਹ ਇਹ ਉਹ ਸਬਜ਼ੀਆਂ ਜਾਂ ਫਰੂਟ ਨੇ ਜਿਨ੍ਹਾਂ ਦੇ ਬੀਜ ਬਹੁਤ ਸਖਤ ਹੁੰਦੇ ਨੇ, ਜਿਸ ਨੂੰ ਸਾਡੀ ਜਾੜਾਂ ਨਹੀਂ ਚੱਬ ਸਕਦੀਆਂ, ਤੇ ਜਦੋਂ ਇਹ ਅੰਦਰ ਜਾਂਦੇ ਨੇ ਤੇ ਜਦੋਂ ਲਿਵਰ ਫੈਟੀ ਹੁੰਦਾ, ਪਰ ਇਹ ਇਹਨਾਂ ਚੀਜ਼ਾਂ ਨੂੰ ਐਕਸੈਪਟ ਨਹੀਂ ਕਰਦਾ, ਤੇ ਜਦੋਂ ਐਕਸੈਪਟ ਨਹੀਂ ਕਰਦਾ ਫਿਰ ਸਾਡੀ ਗੈਸ ਬਣਦੀ ਹੈ। ਗੈਸ ਜਿੱਥੇ ਰੁਕ ਜੇ, ਮੋਢੇ 'ਚ ਰੁਕ ਜੇ ਡਾਕਟਰ ਫਰੋਜ਼ਨ ਸ਼ੋਲਡਰ ਵੀ ਕਹਿ ਦਿੰਦੇ ਆ, ਗਰਦਨ 'ਚ ਰੁਕ ਜੇ ਸਰਵਾਈਕਲ ਵੀ ਕਹਿ ਦਿੰਦੇ ਆ, ਸਿਰ 'ਚ ਰੁਕ ਜੇ ਮਾਈਗ੍ਰੇਨ ਵੀ ਕਹਿ ਦਿੰਦੇ ਆ। ਪਰ ਜੇ ਅਸੀਂ ਇਕੱਲੇ ਭੋਜਨ 'ਚ ਹੀ ਸੁਧਾਰ ਕਰ ਲਈਏ, ਉਹ ਚੀਜ਼ਾਂ ਨਾ ਖਾਈਏ, ਜਿਵੇਂ ਬਾਸੀ ਗੁੰਨੇ ਆਟੇ ਦੀ ਰੋਟੀ ਖਾਣੀ, ਬਾਸੀ ਦਾਲ ਸਬਜ਼ੀ ਖਾਣੀ, ਸਿਲਵਰ ਦੇ ਬਰਤਨ 'ਚ ਬਣਿਆ ਖਾਣਾ ਖਾਣਾ, ਇਹ ਚੀਜ਼ਾਂ ਸਾਡੇ ਲਈ ਬੜੀਆਂ ਖਤਰਨਾਕ ਨੇ। ਭੋਜਨ ਨੂੰ ਜਲਦੀ ਜਲਦੀ ਖਾਣਾ, ਪਾਣੀ ਨੂੰ ਖੜੇ ਹੋ ਕੇ ਪੀਣਾ, ਇਹਨਾਂ ਸਾਰੀਆਂ ਚੀਜ਼ਾਂ ਨਾਲ ਜਿਹੜੀ ਹੈ ਸਾਡੇ ਲਿਵਰ ਦਾ ਫੰਕਸ਼ਨ ਆ ਵਿਗੜ ਜਾਂਦਾ ਤੇ ਗੈਸ ਬਣਦੀ ਹੈ। ਅਸੀਂ ਫਿਰ ਕੀ ਕਰਦੇ ਹਾਂ, ਦਵਾਈਆਂ ਵੀ ਲੈ ਰਹੇ ਹਾਂ, ਸਵੇਰੇ ਖਾਲੀ ਪੇਟ ਕੈਪਸੂਲ ਵੀ ਖਾ ਰਹੇ ਹਾਂ, ਲਿਵਰ ਦਾ ਇਲਾਜ ਵੀ ਕਰਾ ਰਹੇ ਹਾਂ, ਪਰ ਪਰਹੇਜ਼ ਨਹੀਂ ਰੱਖਦੇ। ਪਰਹੇਜ਼ ਨਹੀਂ ਰੱਖਦੇ ਤਾਂ ਫਿਰ ਸਾਡਾ ਜਿਹੜੇ ਭੋਜਨ ਆ ਉਹ ਵੀ ਨੁਕਸਾਨ ਕਰਦਾ ਹੈ, ਤੇ ਜਿਹੜੀਆਂ ਅਸੀਂ ਮੈਡੀਸਨ ਲੈਂਦੇ ਹਾਂ ਉਹ ਵੀ ਸਾਡਾ ਨੁਕਸਾਨ ਕਰਦੀਆਂ। ਤਾਂ ਫਿਰ ਅਸੀਂ ਕੀ ਕਹਿੰਦੇ ਹਾਂ, ਯਾਰ ਅਸੀਂ ਤਾਂ ਬਹੁਤ ਦਵਾਈ ਖਾ ਲਈ, ਅਸੀਂ ਤਾਂ ਇਲਾਜ ਹੀ ਨਹੀਂ ਹੋਇਆ, ਸਾਡਾ ਤਾਂ ਕੋਈ ਹੱਲ ਹੀ ਨਹੀਂ, ਸਾਨੂੰ ਤਾਂ ਡਾਕਟਰਾਂ ਨੇ ਕਹਿਤਾ ਵੀ ਤੁਸੀਂ ਤਾਂ ਇਸ ਤਰ੍ਹਾਂ ਹੀ ਰਹਿਣਾ ਹੈ। ਉਹਦਾ ਕਾਰਨ ਕੀ ਹੈ ਵੀ ਅਸੀਂ ਖੁਦ ਨਹੀਂ ਧਿਆਨ ਰੱਖਦੇ, ਆਪਦੇ ਆਪ ਨੂੰ ਤੰਦਰੁਸਤ ਨਹੀਂ ਹੋਣਾ ਚਾਹੁੰਦੇ, ਪਰਮਾਨੈਂਟ ਤੰਦਰੁਸਤ ਨਹੀਂ ਹੋਣਾ ਚਾਹੁੰਦੇ, ਦਵਾਈਆਂ ਦੇ ਅਸਰੇ ਆਪਣਾ ਜਿਹੜੀ ਜ਼ਿੰਦਗੀ ਜਿਉਣਾ ਚਾਹੁੰਦੇ ਆ। ਜੇ ਅਸੀਂ ਦਵਾਈਆਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਆ ਤਾਂ ਆਪਣੇ ਆਪ ਪ੍ਰਤੀ ਸਾਵਧਾਨ ਹੋਵੋ, ਜਾਣਕਾਰੀ ਲਵੋ, ਜਦ ਮਰਜ਼ੀ ਆਵੋ, ਜਿੰਨਾ ਮਰਜ਼ੀ ਸਮਝੋ, ਆਪਣਾ ਤੇ ਆਪਦੇ ਬੱਚੇ ਤੇ ਪਰਿਵਾਰਾਂ ਦਾ ਇਲਾਜ ਆਪ ਕਰ ਸਕਦੇ ਹੋ। ਸਾਡਾ ਇਹ ਮਿਸ਼ਨ ਹੈ ਵੀ ਜੋ ਵੀ ਸਾਡੇ ਕੋਲੇ ਆਉਂਦਾ ਹੈ ਅਸੀਂ ਉਹਨਾਂ ਦਾ ਇਕੱਲਾ ਟ੍ਰੀਟਮੈਂਟ ਜਾਂ ਇਲਾਜ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਵੀ ਜਾਣਕਾਰੀ ਸਾਥੋਂ ਲੈ ਲਓ, ਸਮਝ ਸਾਥੋਂ ਲੈ ਲਓ, ਜਾਣਕਾਰੀ ਸਾਥੋਂ ਲੈ ਲਓ। ਜੇ ਸਾਡੇ ਕੋਲੇ ਨਹੀਂ ਆ ਸਕਦੇ, ਜੇ ਤੁਹਾਡੇ ਕੋਲੇ ਸਮਾਂ ਨਹੀਂ ਹੈ, ਤਾਂ ਆਪਣਾ ਇਲਾਜ ਤਾਂ ਆਪ ਖੁਦ ਘਰੇ ਤੁਸੀਂ ਕਰ ਹੀ ਸਕਦੇ ਹੋ।
ਕੋਈ ਇਸ ਤਰ੍ਹਾਂ ਦੇ ਪੁਆਇੰਟ ਜਿਹੜੇ ਬੰਦਾ ਰਾਹਤ ਲੈ ਲੇ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਪਹਿਲਾਂ ਕੁਛ?
ਹਾਂਜੀ, ਇਹ ਜਿਵੇਂ ਫਿੰਗਰ ਹੈ, ਇਹਨਾਂ ਨੂੰ ਅਸੀਂ ਉੱਪਰਲੇ ਪੋਰਸ਼ਨ ਤੋਂ ਲੈ ਕੇ ਆ ਦੇਖੋ ਆ ਸਾਰੇ ਪੁਆਇੰਟ, ਇਹਨਾਂ ਨੂੰ ਅਸੀਂ ਇੱਕ ਵਾਰੀ ਦੱਬਣਾ ਹੈ ਤੇ ਗਿਣਤੀ ਮੂੰਹ 'ਚ ਦਸ ਦੀ ਕਰਨੀ ਹੈ, ਤੇ ਪੰਜ ਦਸ ਵਾਰੀ ਅਸੀਂ ਜਦੋਂ ਇਹਨਾਂ ਨੂੰ ਕਰਾਂਗੇ।
ਚਾਰੇ ਉਂਗਲਾਂ ਤੇ ਅੰਗੂਠੇ ਦਸ।
ਹਾਂਜੀ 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 ਪੰਜੇ ਚਾਰੇ ਉਂਗਲਾਂ ਦੇ ਅੰਗੂਠੇ ਨਾਲ ਦੱਬਣਾ, ਹਲਕਾ ਪ੍ਰੈਸ਼ਰ ਦੇਣਾ ਤੇ ਪ੍ਰੈਸ਼ਰ ਦਿੰਦੇ ਦਿੰਦੇ ਰਿਲੀਫ ਮਿਲ ਜਾਂਦੀ ਹੈ। ਇਸ ਤਰ੍ਹਾਂ ਦੇ ਪੁਆਇੰਟ ਹੁੰਦੇ ਨੇ, ਮਗਰ ਨੈਕ ਦੇ ਪੁਆਇੰਟ ਨੇ, ਸ਼ੋਲਡਰ ਦੇ ਪੁਆਇੰਟ ਨੇ, ਇਹਨਾਂ ਨੂੰ ਹਲਕਾ ਹੀ ਪ੍ਰੈਸ਼ਰ ਦੇਣਾ, ਜ਼ਿਆਦਾ ਜ਼ੋਰ ਦੀ ਪ੍ਰੈਸ਼ਰ ਨਹੀਂ ਦੇਣਾ।
ਪ੍ਰੈਸ਼ਰ ਦਿੰਦੀ ਰਾਹਤ ਮਿਲ ਜਾਂਦੀ ਹੈ। ਫਿਰ ਵੀ ਸਮਝ ਨਹੀਂ ਆਉਂਦੀ ਤਾਂ ਸਾਡੇ ਕੋਲੇ ਆਓ, ਸਮਝੋ, ਜਾਣਕਾਰੀ ਲਓ। ਅਸੀਂ ਵੀ ਚਾਹੁੰਦੇ ਹਾਂ ਸਾਡੇ ਕੋਲੋਂ ਆਉਣ ਤੋਂ ਬਾਅਦ ਤੁਹਾਡੇ ਪਰਿਵਾਰਾਂ ਵਿੱਚ ਤੰਦਰੁਸਤੀ ਆਵੇ, ਤੁਸੀਂ ਖੁਸ਼ਹਾਲ ਪਰਿਵਾਰ ਜਿਉਂਦੇ ਜਿਉਂਦੇ ਰਹੋ ਤੇ ਆਪਣੇ ਆਪ ਨੂੰ ਤਰੱਕੀਆਂ ਕਰੋ। ਜੇ ਤੰਦਰੁਸਤ ਹੋ ਤਾਂ ਹੀ ਤਰੱਕੀ ਕਰ ਸਕਦੇ ਹੋ, ਜੇ ਤੰਦਰੁਸਤ ਹੋ ਤਾਂ ਹੀ ਜ਼ਿਆਦਾ ਕੰਮ ਕਰ ਸਕਦੇ ਹੋ, ਜੇ ਤੰਦਰੁਸਤ ਹੋ ਤਾਂ ਤਾਂ ਹੀ ਜਿਹੜਾ ਤੁਹਾਡਾ ਪੈਸਾ ਹੈਗਾ ਬਿਮਾਰੀਆਂ ਤੇ ਲੱਗ ਰਿਹਾ ਉਹ ਬਚ ਜਾਵੇ, ਤਾਂ ਤੁਸੀਂ ਖੁਸ਼ਹਾਲ ਪਰਿਵਾਰ, ਤੰਦਰੁਸਤ ਪਰਿਵਾਰ, ਇੱਕ ਆਨੰਦਮਈ ਪਰਿਵਾਰ ਤਾਂ ਹੀ ਰਹਿ ਸਕਦੇ ਹੋ।
ਤੇ ਜਾਂਦੇ ਜਾਂਦੇ ਇਹ ਵੀ ਦੱਸ ਦਿਓ ਵੀ ਜੇ ਕੋਈ ਤੁਹਾਡੇ ਕੋਲੇ ਮਿਲਣਾ ਚਾਹੁੰਦਾ ਹੋਵੇ ਤਾਂ ਤੁਹਾਡੇ ਕਿੱਥੇ ਮਿਲੇ, ਕਿਸ ਟਾਈਮ ਤੋਂ ਕਿਸ ਟਾਈਮ ਤੁਸੀਂ ਮਿਲਦੇ ਹੋ, ਔਰ ਤੁਹਾਡਾ ਫੋਨ ਨੰਬਰ ਕੀ ਹੈ ਜਿੱਥੇ ਬਾਹਰੋਂ ਦੇਸ਼ ਵਿਦੇਸ਼ ਵਿੱਚ ਰਹਿੰਦਾ ਬੰਦਾ ਵੀਡੀਓ ਕਾਲ ਰਾਹੀਂ ਤੁਹਾਡੇ ਨਾਲ ਗੱਲ ਕਰ ਸਕੇ?
ਸਾਡਾ ਕੰਟੈਕਟ ਨੰਬਰ ਹੈ ਚੁਰਾਨਵੇਂ ਛੇ ਸੌ ਛੱਤੀ ਛੱਬੀ ਜ਼ੀਰੋ ਨੱਬੇ। ਅਸੀਂ ਸੋਮਵਾਰ, ਮੰਗਲਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਬਠਿੰਡਾ ਕਮਲਾ ਨਹਿਰੂ ਕਲੋਨੀ, ਗੁਰੂ ਨਾਨਕ ਪਬਲਿਕ ਸਕੂਲ ਦੇ ਦੋ ਨੰਬਰ ਗੇਟ ਦੇ ਨੇੜੇ ਇੱਕ ਸੌ ਉਣਹੱਤਰ ਨੰਬਰ ਕੋਠੀ ਹੁੰਦੇ ਆ। ਇੱਕ ਹਰ ਪੰਦਰਾਂ ਦਿਨਾਂ ਬਾਅਦ ਅਸੀਂ ਮਹੀਨੇ ਦੇ ਦੋ ਦਿਨ ਮਨਾਵਾ ਹੁੰਦੇ ਆ। ਦੋ ਬੁੱਧਵਾਰ ਅਸੀਂ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਹੁੰਦੇ ਆ, ਮਾਤਾ ਭੋਲਾ ਭੋਲੀ ਜੀ ਦੇ ਗੁਰਦੁਆਰੇ 'ਚ। ਬਾਕੀ ਚਾਰ ਵੀਰਵਾਰ ਅਸੀਂ ਕੋਟਕਪੂਰੇ ਹੁੰਦੇ ਆ। ਸਾਰੀਆਂ ਜਗ੍ਹਾ ਦਾ ਜੋ ਟਾਈਮ ਹੈ ਉਹ ਦਸ ਤੋਂ ਇੱਕ ਵਜੇ ਤੱਕ ਹੈ।
ਸੋ ਇਹ ਸੀ ਡਾਕਟਰ Gulshan Kohli ਜੀ, ਜਿਨ੍ਹਾਂ ਨੇ ਸਾਨੂੰ ਸਰਵਾਈਕਲ ਅਤੇ ਐਕੋ ਟੱਚ ਥੈਰੇਪੀ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਤਰ੍ਹਾਂ ਦੀ ਹੀ ਹੋਰ ਦਿਲਚਸਪ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਇਹ ਵੀ ਦੱਸੋ ਵੀ ਹੋਰ ਕਿਸ ਬਿਮਾਰੀ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ। ਇਸ ਤਰ੍ਹਾਂ ਦੀ ਹੀ ਆਯੁਰਵੈਦਿਕ, eckotech, ਇਲੈਕਟ੍ਰੋਪੈਥੀ, ਐਲੋਪੈਥੀ ਸੰਬੰਧਿਤ ਸਾਰੇ ਹੀ ਮਾਹਿਰ ਡਾਕਟਰਾਂ ਨਾਲ ਤੁਹਾਡੀ ਅਸੀਂ ਜਲਦੀ ਹੀ ਤਾਲਮੇਲ ਕਰਾਉਂਦੇ ਰਹਾਂਗੇ। ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਸੀ, ਸਿਰਫ ਉਹਨਾਂ ਨਾਲ ਹੀ ਬੁਲਾਵਾਂਗੇ ਜਿਸ ਤਰ੍ਹਾਂ ਤੋਂ ਅਸੀਂ ਤਜਰਬਾ ਲਿੱਤਾ ਹੈ ਤੇ ਵਾਕਈ ਹੀ ਜਿਹੜੇ ਕਾਮਯਾਬ ਨੇ। ਧੰਨਵਾਦ।